ਜਿਹੜਾ ਨਾ ਇਹ ਕ੍ਰਿਸਚਨਾਂ ਵਾਲਾ ਮੁੱਦਾ ਆ, ਇਹ ਵਾਕਈ ਵਿਚਾਰਨ ਵਾਲਾ ਮੁੱਦਾ ਆ ਔਰ ਇਹਤੇ ਵਿਚਾਰ ਹੋਣੀ ਚਾਹੀਦੀ, ਕੋਈ ਗੁਨਾਹ ਨਹੀਂ ਹੈਗਾ। ਵਿਚਾਰ ਹੁੰਦੀ ਰਹਿਣੀ ਚਾਹੀਦੀ ਆ।
ਹੁੰਦੀ ਰਹਿਣੀ ਚਾਹੀਦੀ ਹੈ, ਹਾਂ।
ਬਿਲਕੁਲ ਹੋਣੀ ਚਾਹੀਦੀ ਆ। ਦੇਖੋ ਨਾ, ਜਿਵੇਂ ਤੁਸੀਂ ਕਿਹਾ ਵੀ ਕਿੰਨੇ ਫਰੰਟ ਖੋਲੇ ਹੋਏ ਆ ਦੁਸ਼ਮਣ ਨੇ, ਕਿੰਨੇ ਫਰੰਟ ਖੋਲੇ ਆ, ਠੀਕ ਹੈ ਨਾ। ਜੇ ਸਾਰਿਆਂ ਤੇ ਹੁਣ ਇੱਕ ਬੰਦਾ ਤਾਂ ਨਹੀਂ ਸਾਰੇ ਬੰਦਿਆਂ ਤੇ ਜਵਾਬ, ਫਰੰਟਾਂ ਤੇ ਜਵਾਬ ਦੇ ਸਕਦਾ, ਪਰ ਕਿਸੇ ਨੂੰ ਕਿਸੇ ਨੂੰ ਤਾਂ ਦੇਣਾ ਹੀ ਪਊਗਾ ਨਾ। ਸਾਨੂੰ ਪਤਾ ਤਾਂ ਹੋਵੇ ਨਾ ਵੀ ਪ੍ਰੋਬਲਮ ਹੈ ਕੀ ਹੈ, ਕਿੱਥੋਂ ਕਿੱਥੋਂ ਅਟੈਕ ਹੋ ਰਿਹਾ, ਠੀਕ ਹੈ ਨਾ।
ਹਾਂਜੀ ਹਾਂ, ਬਿਲਕੁਲ।
ਦੂਜੀ ਗੱਲ ਆ ਕਿ ਜਿਹੜਾ ਇਹ ਧਰਮ ਪਰਿਵਰਤਨ ਆ, ਇਹਦੇ ਬਹੁਤ ਸਾਰੇ ਕਾਰਨ ਆ। ਇਸ ਵੇਲੇ ਇਹ ਜਿਹੜਾ ਕ੍ਰਿਸਚੀਅਨਿਟੀ ਦੇ ਵੱਲ ਲੋਕ ਜਾ ਰਹੇ ਆ, ਇਹਦੇ ਪਿੱਛੇ ਕੀ ਰੀਜ਼ਨ ਆ, ਆਪਾਂ ਉਹਨੂੰ ਘੋਖ ਸਕਦੇ ਆ ਥੋੜਾ ਜਿਹਾ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜਾ ਸਿੱਖਾਂ ਦਾ ਜਿਹੜਾ ਧਰਮ ਪ੍ਰਚਾਰ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਧਰਮ ਪ੍ਰਚਾਰ ਆ, ਉਹ ਇੱਕ ਤਰ੍ਹਾਂ ਨਾਲ ਜ਼ੀਰੋ ਆ, ਠੀਕ ਹੈ ਨਾ।
ਬਿਲਕੁਲ। ਹੂੰ ਹੂੰ
ਸਾਰੇ ਦਾ ਸਾਰਾ ਪੈਸਾ ਜਿਹੜਾ ਆ, ਇਹਨਾਂ ਸੋ ਕਾਲਡ ਜਿਹੜੇ ਧਰਮ ਦੇ ਠੇਕੇਦਾਰ ਆ, ਸ਼੍ਰੋਮਣੀ ਕਮੇਟੀ ਆ ਤੇ ਇਹਨਾਂ ਦੇ ਮਾਲਕ ਆ ਜਿਹੜੇ, ਉਹਨਾਂ ਦੇ ਢਿੱਡਾਂ ਵਿੱਚ ਜਾਂਦਾ।
ਹੂੰ ਹੂੰ ਹੂੰ
ਬਹੁਤ ਸਾਰੇ ਬੰਦਿਆਂ ਨਾਲ ਮੈਂ ਗੱਲ ਕੀਤੀ ਆ, ਸਰੋਤੇ ਵੀ ਦੱਸ ਸਕਦੇ ਆ ਜੇ ਕਿਸੇ ਨੇ ਦੇਖਿਆ ਹੋਵੇ ਕਦੀ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਧਰਮ ਪ੍ਰਚਾਰਕ ਨਹੀਂ ਦੇਖਿਆ ਕਦੀ ਵੀ ਕਿੱਦਾਂ ਦਾ ਹੁੰਦਾ ਆ ਨਾ ਪਿੰਡ 'ਚ।
ਸੇਮ here ਜੀ, ਮੈਂ ਵੀ ਨਹੀਂ ਦੇਖਿਆ ਹੈਗਾ ਕਦੇ।
ਤੁਹਾਨੂੰ ਪਤਾ ਹੋਣਾ ਕਿ 200-250 ਕਰੋੜ ਰੁਪਈਆ ਧਰਮ ਪ੍ਰਚਾਰ ਲਈ ਰੱਖਦੇ ਆ ਇਹ, ਠੀਕ ਹੈ ਜੀ।
ਰੱਖਦੇ ਆ। ਹੂੰ ਹੂੰ ਹੂੰ।
ਦੂਜੀ ਗੱਲ ਆ ਕਿ ਜਿਹੜੇ ਸੰਤ ਬਾਬੇ ਆ ਸਿੱਖਾਂ ਦੇ ਵਿੱਚ, ਮੈਂ ਦੂਜੇ ਬਾਬਿਆਂ ਦੀ ਗੱਲ ਨਹੀਂ ਕਰਦਾ, ਉਹਨਾਂ ਦਾ ਸਾਨੂੰ ਕੋਈ ਖਤਰਾ ਨਹੀਂ। ਜਿਹੜੇ ਦੂਸਰੇ ਸੰਤ ਹੈ ਨਾ, ਸੌਦਾ ਸਾਧ ਹੋ ਗਿਆ, ਰਾਧਾ ਸੁਆਮੀ, ਸਾਨੂੰ ਇਹਨਾਂ ਤੋਂ ਕੋਈ ਖਤਰਾ ਨਹੀਂ, ਮੈਂ ਨਹੀਂ ਮੰਨਦਾ।
ਕੋਈ ਖਤਰਾ ਨਹੀਂ ਹੈਗਾ, ਹਾਂ ਹਾਂ
ਸਿੱਖਾਂ ਨੂੰ ਕੋਈ ਖਤਰਾ ਨਹੀਂ। ਸਿੱਖਾਂ ਨੂੰ ਖਤਰਾ ਆ ਜਿਹੜੇ ਸਿੱਖਾਂ ਦੇ ਵਿੱਚ ਬੈਠੀਆਂ ਜਿਹੜੀਆਂ ਚਿੱਟੀ ਸਿਉਂਕ ਜੋਕਾਂ ਨਾ, ਜਿਹੜੀਆਂ ਮੋਟੇ ਮੋਟੇ ਢਿੱਡਾਂ ਵਾਲੇ ਜਿਹੜੇ ਆ ਨਾ, ਇਹ 108 ਬ੍ਰਹਮ ਗਿਆਨੀ ਸ੍ਰੀ ਮਨ ਸੰਤ ਬਾਬਾ ਫਲਾਨਾ ਸਿੰਘ ਜੀ ਢਮਕਾਣੇ ਵਾਲੇ, ਇਹਨਾਂ ਤੋਂ ਖਤਰਾ ਆ।
ਹਾਂ ਹਾਂ ਹਾਂ।
ਕਿਉਂਕਿ ਇਹਨਾਂ ਨੇ ਵੀ ਸਿੱਖੀ ਦੇ ਪ੍ਰਚਾਰ ਨੂੰ ਪਹਿਲਾਂ ਤਾਂ ਆਪਣੇ ਇਲਾਕੇ ਤੱਕ, ਫਿਰ ਜਾਤੀਵਾਦ ਤੱਕ ਸੀਮਿਤ ਕੀਤਾ, ਔਰ ਫਿਰ ਇਹਨਾਂ ਨੇ ਸਿੱਖ ਨੂੰ ਗੁਰੂ ਨਾਲੋਂ ਤੋੜ ਕੇ ਆਪਣੇ ਨਾਲ ਜੋੜ ਲਿਆ, ਆਪਣੀ ਸੰਪਰਦਾ ਦੇ ਨਾਲ ਜੋੜ ਲਿਆ, ਠੀਕ ਹੈ ਜੀ।
ਜੋੜ ਲਿਆ। ਹੂੰ ਹੂੰ ਹੂੰ
ਔਰ ਜਾਤ ਪਾਤ ਨੂੰ ਬਕਾਇਦਾ ਉਹਦੇ ਚ ਰੱਖਿਆ। ਜਿਹੜੀ ਤੁਸੀਂ ਗੱਲ ਕੀਤੀ ਸੀ ਪਹਿਲਾਂ ਕਿ ਜਿਹੜੇ ਉਧਰ ਜਾ ਰਹੇ ਆ ਉਹ ਜਾਣ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਇਹ ਗੱਲ ਸਹੀ ਆ।
ਹੂੰ ਹੂੰ ਹੂੰ
ਕਿਉਂਕਿ ਜਿਹੜੇ ਕੱਚੇ ਪਿੱਲੇ ਆ, ਏਡੀ ਕੱਚੀ ਬਿੱਲੀ ਇੱਟ ਜੇ ਤੁਸੀਂ ਕੰਧ ਵਿੱਚ ਲਾਓਗੇ ਤੇ ਉਹ ਨੁਕਸਾਨ ਕਰੂਗੀ ਬਿਲਡਿੰਗ ਨੂੰ, ਹਨਾ।
ਹੂੰ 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 ਹੂੰ।
ਦੂਜੀ ਗੱਲ ਇਹ ਆ ਕਿ ਇਹ ਜਿਹੜੀ ਕਨਵਰਸ਼ਨ ਆ, ਇਹ ਹਾਕਮ ਨੂੰ ਸੂਤ ਬਹਿੰਦੀ ਆ।
ਇਹ ਖਰੀ ਗੱਲ ਹੈ, ਬਿਲਕੁਲ। ਹਾਕਮ ਨੂੰ ਇਹ ਸੂਤ ਬੈਠਦੀ ਹੈ ਸਾਰੀ ਗੱਲਬਾਤ। ਹਾਂ, ਹੂੰ।
ਸੂਤ ਇਸ ਕਰਕੇ ਬਹਿੰਦੀ ਆ ਕਿ ਸਿੱਖ ਧਰਮ ਵਾਕਿਆ ਹੀ ਸਾਰੀ ਦੁਨੀਆ ਨੂੰ ਆਪਣੇ ਕਲਾਵੇ ਵਿੱਚ ਲੈਣ ਵਾਲਾ ਧਰਮ ਆ। ਜੇਕਰ ਕੋਈ ਸੰਭਾਵੀ, ਕੋਈ ਪੋਟੈਂਸ਼ੀਅਲ ਸ਼ਰਧਾਲੂ ਜਿਹੜਾ ਆ, ਜੇ ਉਹ ਸਿੱਖੀ ਦੇ ਵਿੱਚ ਆਉਂਦਾ ਆ,
ਹਾਂ ਹਾਂ।
ਤਾਂ ਜੇ ਉਹਦੇ ਵਿੱਚੋਂ ਉਹ ਗੁਰੂ ਨਾਲ ਜੁੜ ਜਾਂਦਾ, 10% ਵੀ ਤੱਤ ਖਾਲਸਾ ਨਿਕਲ ਆਉਂਦਾ, ਤਾਂ ਉਹ ਹਾਕਮ ਲਈ ਖਤਰਾ ਹੋ ਸਕਦਾ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਉਹਦੀ ਕਨਵਰਸ਼ਨ ਮੁੜ ਕੇ ਔਖੀ ਆ। ਜਿਹੜਾ ਗੁਰੂ ਦੇ ਲੜ ਲੱਗ ਗਿਆ ਨਾ, ਉਹ ਗੁਰੂ ਦੇ ਲੱਗ ਗਿਆ, ਫਿਰ ਇਹਨਾਂ ਦੀਆਂ ਉਹ ਭੇਡਾਂ ਨਹੀਂ ਬਣਦਾ।